ਨਗਰ ਕੌਂਸਲ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਪਰਵਿੰਦਰ ਕੌਰ ਬਰਾੜ ਜੀ, ਇਹ ਵੀ ਇੱਕ ਔਰਤ ਨੇ। ਦੇਖੋ ਤੁਹਾਡੇ 'ਚ ਹੀ ਨੇ, ਕਿਸ ਤਰ੍ਹਾਂ ਹੀ ਇਹਨਾਂ ਨੇ ਆਪਦੇ ਉਧਰ ਛਲਾਂਗ ਮਾਰੀ ਆ, ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ ਹੈ।
ਆ ਮੈਂ ਤੁਹਾਡੇ ਲੱਗਿਆ ਹੋਇਆ।
ਠੀਕ ਹੈ ਮਾਤਾ ਜੀ, ਇਹ ਵੀ ਗੱਲ ਆ।
ਵੀਰ ਜੀ, ਤੁਸੀਂ
2 ਮਿੰਟ ਤੁਸੀਂ।
ਵੀਰ ਜੀ, ਮੇਰਾ ਸਾਰਾ ਅੱਜ ਮੈਂ ਇੱਥੇ ਪਹੁੰਚੀ ਹਾਂ, ਮੈਨੂੰ ਬਹੁਤ ਖੁਸ਼ੀ ਹੈ ਕਿ ਜਦੋਂ ਵੀ ਬਾਬੇ ਫਰੀਦ ਸੰਸਥਾ ਕੋਈ ਵੀ ਪ੍ਰੋਗਰਾਮ ਕਰਾਉਂਦੀ ਹੈ ਬੱਚਿਆਂ ਦਾ ਤੇ ਮੈਨੂੰ ਮੈਸੇਜ ਦਿੰਦੀ ਹੈ, ਤੁਹਾਡੇ ਵਿੱਚ ਆ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇੱਥੇ ਆ ਕੇ ਬੱਚੀਆਂ ਬਹੁਤ ਕੁਝ ਸਿੱਖਦੀਆਂ ਨੇ। ਤੇ ਜਿਸ ਤਰ੍ਹਾਂ ਹੁਣ ਇਹਨਾਂ ਨੇ ਕੰਪਿਊਟਰ ਦਾ ਕੋਰਸ ਸ਼ੁਰੂ ਕੀਤਾ ਹੈ ਤੇ 25 ਬੱਚਿਆਂ ਦਾ ਗਰੁੱਪ ਹੈ ਜੋ ਇਸ ਵਿੱਚ ਭਾਗ ਲਿਆ ਹੈਗਾ। ਤੁਸੀਂ ਬਹੁਤ ਮਿਹਨਤ ਨਾਲ ਮਿਹਨਤ ਕਰ ਰਹੇ ਹੋ ਤੇ ਸਰ ਮੇਰੇ ਪਿਆਰੇ ਵੀਰ ਸਤਿਕਾਰਯੋਗ ਵਿੱਕੀ ਜੀ, ਉਹ ਬਹੁਤ ਮਿਹਨਤ ਕਰ ਰਹੇ ਨੇ। ਕੁਲਦੀਪ ਜੀ ਸੀਗੇ, ਹੁਣ ਉਹ ਛੱਡ ਗਏ ਨੇ, ਕਿਤੇ ਹੋਰ ਚਲੇ ਗਏ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਮੇਰੀਆਂ ਭੈਣਾਂ, ਬੇਟੀਆਂ, ਇਹੀ ਕਹਾਂਗੀ ਕਿ ਤੁਸੀਂ ਦਿਲ ਲਗਾ ਕੇ, ਮਨ ਲਗਾ ਕੇ ਆਪਣਾ ਕੰਮ ਕਰੋ, ਪੜ੍ਹਾਈ ਵੱਲ ਧਿਆਨ ਦਿਓ। ਜੋ ਪੜ੍ਹਦੀਆਂ ਨੇ ਉਹ ਵਧੀਆ ਸਟੱਡੀ ਕਰੋ, ਕੰਪਿਊਟਰ ਕੋਰਸ ਦੀਆਂ ਕਲਾਸਾਂ ਵਧੀਆ ਤਰੀਕੇ ਨਾਲ ਲਗਾਓ, ਤਾਂ ਕਿ ਤੁਹਾਨੂੰ ਜਿਸ ਤਰ੍ਹਾਂ ਬੈਂਕ 'ਚ ਵੀ ਅੱਜ ਕੱਲ੍ਹ ਹਰ ਇੱਕ ਥਾਂ ਤੇ ਕੰਪਿਊਟਰ ਦਾ ਯੁੱਗ ਹੈ, ਕੰਪਿਊਟਰ ਤੇ ਹੀ ਕੰਮ ਹੁੰਦਾ ਹੈ। ਸੋ ਤੁਹਾਨੂੰ ਬੈਂਕ 'ਚ ਵੀ, ਸਕੂਲ 'ਚ ਵੀ, ਕਿਤੇ ਵੀ ਤੁਸੀਂ ਕੰਮ ਕਰ ਸਕਦੇ ਹੋ ਜੇ ਤੁਸੀਂ ਮਿਹਨਤ ਕਰੋਗੇ, ਲਗਨ ਕਰੋ। ਤੁਹਾਡੇ ਵਿੱਚ ਇੱਕ ਜਜ਼ਬਾ ਹੋਣਾ ਚਾਹੀਦਾ ਹੈ ਕਿ ਹਾਂ, ਮੈਂ ਇਹ ਕਰਨਾ ਹੈ, ਅਸੀਂ ਕਰ ਸਕਦੇ ਹਾਂ। ਮੈਂ ਵੀ ਇੱਕ ਔਰਤ ਹਾਂ, ਮੈਂ ਘਰ ਤੋਂ ਨਿਕਲਦੇ ਬਹੁਤ ਸੰਗਦੀ ਸੀ, ਸ਼ਰਮ ਮਹਿਸੂਸ ਕਰਦੀ ਸੀ ਵੀ ਕਿੱਦਾਂ ਜਾਵਾਂਗੇ। ਪਰ ਹੁਣ ਜਦੋਂ ਵੀ ਮੈਂ ਜਾਂਦੀ ਹਾਂ ਤੇ ਮੈਨੂੰ ਇਹ ਫੀਲ ਨਹੀਂ ਹੁੰਦਾ ਕਿ ਮੈਂ ਔਰਤ ਹਾਂ। ਮੈਂ ਸੋਚਦੀ ਹਾਂ ਮੈਂ ਆਪਣੇ ਪਿੰਡ ਲੌਂਗੋਵਾਲ ਲਈ ਕੁਛ ਕਰਨਾ ਹੈ, ਕੁਛ ਕਰਕੇ ਦਿਖਾਉਣਾ ਹੈ, ਤਾਂ ਕਿ ਲੋਕ ਇਹ ਕਹਿਣ ਕਿ ਇੱਕ ਔਰਤ ਸੀ ਲੌਂਗੋਵਾਲ ਦੀ ਪ੍ਰਧਾਨ, ਜੋ ਕਿ ਉਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਆਪਣੇ ਸ਼ਹਿਰ ਲਈ। ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਆਪਣੇ ਸ਼ਹਿਰ ਦਾ ਨਾਮ ਇੱਕ ਨੰਬਰ ਸੁੰਦਰ ਸ਼ਹਿਰਾਂ ਵਿੱਚ ਲਿਆਵਾਂ ਤੇ ਤੁਸੀਂ ਸਾਰੇ ਮੇਰੇ ਤੇ ਮਾਣ ਮਹਿਸੂਸ ਕਰੋ। ਤੇ ਮੇਰੀ ਤੁਹਾਨੂੰ ਵੀ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਦਿਲ ਲਗਾ ਕੇ ਆਪਣੀਆਂ ਕਲਾਸਾਂ, ਆਪਣੀ ਸਟੱਡੀ ਕੰਪਲੀਟ ਕਰੋ। ਤੇ ਮੈਂ ਤੁਹਾਨੂੰ ਲੋਹੜੀ ਦੀਆਂ ਤੇ ਅੱਜ ਨਵਾਂ ਸਾਲ ਦੀ ਸ਼ੁਰੂਆਤ ਹੈ, ਸੋ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ। ਤੇ ਇਸ ਸੰਸਥਾ 'ਚ ਜਿੰਨੇ ਵੀ ਟੀਚਰਸ ਨੇ, ਮੇਰੇ ਸਤਿਕਾਰਯੋਗ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜੋ ਕਿ ਤੁਹਾਡੇ ਲਈ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਦਿਲੋਂ ਸੱਚੀ ਭਾਵਨਾ ਨਾਲ ਤੁਹਾਨੂੰ ਸਿਖਲਾਈ ਦੇ ਰਹੇ ਨੇ ਤੇ ਇਹ ਚਾਹੁੰਦੇ ਨੇ ਕਿ ਤੁਸੀਂ ਅੱਗੇ ਹੋਰ ਅੱਗੇ ਜਾ ਕੇ ਤਰੱਕੀ ਕਰੋ। ਤੇ ਤੁਹਾਡਾ ਖੁਦ ਦਾ ਵੀ ਇਹ ਬਣਦਾ ਹੈ ਕਿ ਤੁਸੀਂ ਇਹਨਾਂ ਦੀ ਜਿਹੜਾ ਮਨੋਭਾਵਨਾ ਤੁਹਾਡੇ ਲਈ ਰੱਖੀ ਹੈ ਜਾਂ ਸੋਚ ਹੈ, ਉਸ ਨੂੰ ਹੋਰ ਅੱਗੇ ਲੈ ਕੇ ਜਾਓ ਤੇ ਇਹਨਾਂ ਨੂੰ ਚੰਗੇ ਉਦੋਂ ਉਪਰਾਲੇ ਕਰਕੇ ਚੰਗਾ ਆਪਣਾ ਨਾਮ ਕਮਾਓ ਤੇ ਸੰਸਥਾ ਦਾ ਨਾਮ ਰੋਸ਼ਨ ਕਰੋ। ਧੰਨਵਾਦ।
ਤੁਸੀਂ ਬਹੁਤ ਵਧੀਆ ਬੋਲ ਲੈਂਦੇ ਹੋ ਤੇ ਇਸ ਤਰ੍ਹਾਂ ਹੀ ਮਾਈਕ 'ਚ ਬੋਲਿਆ ਕਰੋ। ਤੇ ਕਿਉਂਕਿ ਪਹਿਲੀ ਵਾਰ ਸਾਨੂੰ ਪਤਾ ਵੀ ਉਰੇ ਆਪਣੀ ਸੰਸਥਾ ਦੇ ਵਿੱਚ ਇਹ ਬੋਲੇ ਸੀ ਤੇ ਹੁਣ ਲਗਾਤਾਰ ਬਹੁਤ ਵੱਡੇ ਪ੍ਰੋਗਰਾਮ ਤੇ ਬੋਲਦੇ ਰਹਿੰਦੇ ਨੇ। ਸਲਾਈਟ ਦੇ ਵਿੱਚ ਵੀ ਇੱਕ ਵਾਰ ਬੋਲੇ ਸੀ।
ਤੇ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ, ਇਹਨਾਂ ਨੂੰ ਮਤਲਬ ਬੈਂਕ ਦੇ ਵਿੱਚ ਬਹੁਤ ਸਾਰਾ ਕੰਮ ਹੁੰਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਟੀਮ ਦਾ ਕਿਉਂਕਿ ਬੈਂਕ ਦੇ ਵਿੱਚ ਸਾਨੂੰ ਪਤਾ ਵੀ, ਆਪਾਂ ਨੂੰ ਪਤਾ ਵੀ ਜਾਂਦੇ ਹਾਂ, ਆਪਾਂ ਨੂੰ ਹੁੰਦਾ ਵੀ 1 ਮਿੰਟ ਦੇ ਵਿੱਚ ਸਾਡਾ ਕੰਮ ਹੋ ਜੇ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ HDFC bank ਦੀ ਪੂਰੀ ਟੀਮ ਦਾ, ਸਾਡੇ ਸੱਦੇ ਤੇ ਨਿਕਲ ਕੇ ਆਏ ਨੇ ਤੇ ਅਸੀਂ ਇਹਨਾਂ ਦਾ ਬਹੁਤ ਸਾਰਾ ਟਾਈਮ ਨਹੀਂ ਲਾਉਣਾ ਚਾਹੁੰਦੇ, ਵੀ 5-10 ਮਿੰਟ ਲਈ ਸਾਨੂੰ ਕੋਈ ਨਵੀਆਂ ਗੱਲਾਂ ਦੱਸਣਗੇ ਤੇ ਬੋਲਦੇ ਹੁੰਦੇ ਹੋ।
ਮੈਨੇਜਰ ਸਾਹਿਬ, ਬੈਂਕ ਦੇ ਵਿੱਚ ਜਦੋਂ ਤੁਸੀਂ ਜਾਓਗੇ ਨਾ, ਉਹ ਜਿਹੜਾ ਜੈਨ ਮੰਦਿਰ ਹੈ ਉਹਦੇ ਸਾਹਮਣੇ ਹੈ ਨਾ? ਹਾਂ, ਤਾਂ ਮੈਨੇਜਰ ਸਾਹਿਬ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੈ ਵੀ ਅਸੀਂ ਤੁਹਾਡੇ ਬੈਂਕ ਦੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਉਹ ਐਡਵਰਟਾਈਜ਼ਮੈਂਟ ਦੇ ਮਾਰਕੀਟਿੰਗ ਦੇ ਲਈ ਤੁਹਾਨੂੰ ਉਰੇ ਆਉਣਾ ਪਏਗਾ, ਨੰਬਰ 1। ਨੰਬਰ 2, ਇਹਨਾਂ ਦੇ ਵਿੱਚ ਜਿਹੜਾ ਗਿਆਨ ਹੈ ਉਹ ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਵੀ ਜਦੋਂ ਕਿਸੇ ਬੈਂਕ ਮੈਨੇਜਰ ਕੋਲ ਜਾਣਾ ਹੁੰਦਾ ਨਾ, ਕੋਈ ਵੀ ਬੰਦਾ ਸਮਾਜ ਦੇ ਵਿੱਚ, ਉਹ ਬੜਾ ਡਰਦਾ ਹੁੰਦਾ, ਕਿਉਂਕਿ ਉਹਦੇ ਅੰਦਰ ਹੁੰਦਾ ਵੀ ਛੋਟੇ ਛੋਟੇ ਕੰਮ ਹੁੰਦੇ ਆ। ਛੋਟੇ ਛੋਟੇ ਕੰਮਾਂ ਦਾ ਮਤਲਬ ਜਦੋਂ ਆਪਾਂ ਸੇਵਿੰਗਸ ਦਾ ਕੋਈ ਖਾਤਾ ਖੁਲਾਉਣਾ ਹੈ, ਪੈਸੇ ਕਢਾਣੇ ਆ, ਕੱਢਣੇ ਆ, ਕੋਈ ਸਾਈਨ ਨਹੀਂ ਮਿਲਦਾ। ਇਹ ਤਾਂ ਬਹੁਤ ਵੱਡੀ ਚੀਜ਼ ਹੈ, ਜਿਹੜੇ ਇਹਨਾਂ ਦੇ ਅੱਗੇ ਪੂਰਾ ਸਟਾਫ ਹੁੰਦਾ, ਉਹ ਹੀ ਤੁਹਾਨੂੰ ਭਜਾ ਦਿੰਦਾ, ਸਾਡੇ ਵਰਗਿਆਂ ਨੂੰ ਭਜਾ ਦਿੰਦਾ। ਤਾਂ ਇਹ ਸ਼ਖਸੀਅਤ ਜਿਹਨੇ ਇਸ ਸ਼ਹਿਰ ਦੇ ਵਿੱਚ ਸਿਰਫ ਬੈਂਕ ਦਾ ਜਿਹੜਾ ਕੰਮ ਹੈਗਾ ਉਹਨੂੰ ਬਹੁਤ ਵਧੀਆ ਨਹੀਂ ਚਲਾਇਆ, ਬਹੁਤ ਸਾਰੇ ਸਮਾਜਿਕ ਕੰਮ ਵੀ ਕਰਦੇ ਨੇ ਰਾਜੀਵ ਜੀ। ਤੇ ਜਦੋਂ ਅਸੀਂ ਇਹਨਾਂ ਕੋਲ ਸੀਟ ਤੇ ਬੈਠੇ ਹੁੰਦੇ ਆ, ਮੰਨ ਲਓ ਅਸੀਂ 500 ਕੰਮ ਕਹਿ ਦਾਂਗੇ, ਇਹ ਇੰਨੀ ਕੁ ਫੁਰਤੀ ਹੈ ਇਹਨਾਂ ਦੀ ਵੀ ਮਿੰਟਾਂ ਸਕਿੰਟਾਂ 'ਚ ਉਹ ਸਾਰੇ ਕੰਮ ਕਰਦੇ ਆ। ਕਿਉਂ ਕਮਲ, ਠੀਕ ਨਹੀਂ ਹੈ? ਇਹਨਾਂ ਦੀ ਟੀਮ ਵੀ ਨਾਲ ਹੈ, ਉਹਨਾਂ ਦਾ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੁਹਾਨੂੰ ਬੈਂਕ ਮੈਨੇਜਰ ਸਾਹਿਬ ਦਾ ਸਾਥ ਦੇਣਾ ਚਾਹੀਦਾ ਹੈ ਤੇ ਆਪਣੀ ਪੂਰੀ ਟੀਮ ਨੂੰ ਸਾਰੇ ਜਣੇ ਖੜੇ ਹੋ ਕੇ ਇੱਥੇ ਰੈਪਰੈਜ਼ੈਂਟ ਕਰਨਾ ਹੈ। ਸਭ ਤੋਂ ਪਹਿਲਾਂ ਇਹ ਆਪਾਂ ਨੂੰ ਦੱਸਣਗੇ ਕਿਵੇਂ ਇਹਨਾਂ ਦੇ ਬੈਂਕ ਦੇ ਵਿੱਚ ਜਲਦੀ ਖਾਤੇ ਖੁੱਲਦੇ ਆ, ਕਿਵੇਂ ਅਸੀਂ ਗਰੀਬ ਪਰਿਵਾਰਾਂ ਨੂੰ ਲੋਨ ਦਿੰਦੇ ਆ, ਜਾਂ ਕਿਸ ਢੰਗ ਦੇ ਨਾਲ ਬੈਂਕ ਦੇ ਨਾਲ ਜਿਹੜੀਆਂ ਸਾਰੀਆਂ ਤੁਹਾਡੀਆਂ ਸਕੀਮਾਂ ਨੇ ਉਹਨੂੰ ਆਪਾਂ ਕਿਵੇਂ ਜੋੜ ਸਕਦੇ ਹਾਂ। ਮੇਰਾ ਖਿਆਲ ਹੈ ਕਿ ਆਪਣਾ ਇੱਕ ਬੈਂਕ ਮੈਨੇਜਰ ਨੂੰ ਰੈਪਰੈਜ਼ੈਂਟ ਕਰਨਾ ਤਾਂ ਤੁਹਾਡੇ ਲਈ ਬੜੇ ਖੁਸ਼ਨਸੀਬੀ ਦਾ ਕੰਮ ਹੋਣਾ ਚਾਹੀਦਾ ਹੈ। ਤੇ ਤੁਹਾਨੂੰ ਕਦੇ ਵੀ ਅੱਜ ਤੋਂ ਬਾਅਦ ਜ਼ਿੰਦਗੀ 'ਚ ਇਹ ਨਹੀਂ ਕਹਿਣਾ ਵੀ ਮੈਂ ਇੱਥੇ ਨਹੀਂ ਆਊਂਗਾ, ਉੱਥੇ ਨਹੀਂ ਜਾਊਂਗਾ, ਉੱਥੇ ਨਹੀਂ ਜਾਊਂਗਾ। ਇਹ ਜਿਹੜਾ ਬਹਾਨਾ ਹੈ ਉਹ ਨਹੀਂ ਚੱਲੂਗਾ। ਤੁਹਾਡੇ ਸਾਹਮਣੇ ਬੈਠੇ ਨੇ ਮੈਡਮ, ਪਹਿਲੀ ਵਾਰੀ ਇੱਥੇ ਹੀ ਸੁਣੇ ਇਹਨਾਂ ਨੇ ਬੋਲਿਆ, ਠੀਕ ਹੈ ਨਾ ਜੀ? ਮੈਂ ਕਿ ਮੈਂ ਬੋਲ ਨਹੀਂ ਸਕਦਾ। ਅੱਜ ਉਹ ਦੁਨੀਆ ਦੇ ਬਹੁਤ ਵੱਡੇ ਪ੍ਰਵਕਤਾ ਨੇ। ਆਪਣੀ ਸੰਸਥਾ ਹੈ, ਆਪਣੇ ਬੰਦੇ ਨੇ, ਆਪਣੇ ਘਰ 'ਚ ਨਹੀਂ ਜੇ ਆਪਾਂ ਬੋਲਣਾ ਸਿੱਖਾਂਗੇ, ਆਪਾਂ ਇਹ ਮੰਨ ਕੇ ਚੱਲੋ ਵੀ ਤੁਸੀਂ ਉਰੋਂ ਸਿੱਖਣਾ, ਇਹ 'ਚ ਕਾਹਦੀ ਸ਼ਰਮ ਹੈ?
ਕਈਆਂ ਨੇ ਸਰ ਬੈਂਕ ਦੇ ਖਾਤੇ ਨਹੀਂ ਖੁਲਾਏ ਹੋਏ।
ਹਾਂ, ਠੀਕ ਹੈ ਨਾ? ਇਸ ਕਰਕੇ ਅੱਜ ਤੋਂ ਬਾਅਦ ਤੁਸੀਂ ਇਹ ਸ਼ਿਕਾਇਤ ਦੁਨੀਆ ਦੇ ਵਿੱਚ ਨਹੀਂ ਲੈ ਕੇ ਜਾਣੀ। ਸਾਡਾ ਭਰਾ ਹੈ ਇਹ ਬਹੁਤ, ਇਹਨਾਂ ਨੂੰ ਤਾੜੀਆਂ ਮਾਰ ਕੇ ਜ਼ੋਰਦਾਰ ਸਵਾਗਤ ਕਰੋ। ਜ਼ੋਰਦਾਰ ਤਾੜੀਆਂ, ਜ਼ੋਰਦਾਰ।
ਆਇਓ ਜੀ, ਆਇਓ। ਆ ਮਾਈਕ ਦੇ ਦਿਓ, ਮਾਈਕ ਦੇ, ਇਹ ਲਾ ਦੇ।
ਜੀ, ਬਸ ਮੈਂ ਨਾਲ ਵਾਲੇ ਡਰੀ ਜਾਂਦੇ ਆ। ਦੇਖੋ, ਇੱਕ ਪਾਸੇ ਤਾਂ ਮੈਂ ਫੜ ਲਿਆ। ਦੇਖੋ ਜੀ, ਮੈਨੇਜਰ ਸਾਹਿਬ ਨੂੰ ਫੜੇ ਦੀ ਫੋਟੋ।
ਵਧਾਈਆਂ। ਤੇ ਮੈਂ ਕਮਲ ਜੀ ਦਾ ਤੇ ਸਾਰੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਉਰੇ ਆਉਣ ਦਾ। ਤੇ ਇਹ ਮੈਂ ਤਾਂ ਇਹ ਬੜਾ ਗਰਵ ਮਹਿਸੂਸ ਕਰਦਾ ਵੀ ਤੁਹਾਡੇ ਵਿੱਚ ਮੈਂ ਆਇਆ। ਇਹ ਹਮੇਸ਼ਾ ਮੈਨੂੰ ਇਨਵਾਈਟ ਕਰਦੇ ਨੇ, ਬਟ ਮੈਂ ਬਹਾਨਾ ਮਾਰ ਜਾਂਦਾ, ਕਿਉਂਕਿ ਮੈਨੂੰ ਪਤਾ ਮੈਨੂੰ ਉਰੇ ਆਉਣਾ ਪਏਗਾ। ਇਸੇ ਚੱਕਰ 'ਚ ਮੈਂ ਉਰੋਂ ਭੱਜਦਾ, ਠੀਕ ਹੈ ਜੀ। ਬਟ ਮੈਂ ਇਹ ਜੋ ਇਹ ਸੰਸਥਾ ਕਰ ਰਹੀ ਹੈ, ਤਾਂ ਮੈਂ ਕਹਿੰਦਾ ਇੱਕ ਵਿੱਕੀ ਜੀ ਹਰ ਇੱਕ ਪਿੰਡ, ਹਰ ਇੱਕ ਮੁਹੱਲੇ 'ਚ ਹੋਣੇ ਚਾਹੀਦੇ ਨੇ, ਜੋ ਆਪਣੇ ਬੱਚਿਆਂ ਬਾਰੇ, ਸਮਾਜ ਬਾਰੇ ਸੋਚਦੇ ਨੇ। ਮੈਂ ਤਾਂ ਇਹ ਕਹਿੰਦਾ ਹਰ ਇੱਕ ਇਨਸਾਨ ਨੂੰ ਆਪਣੀ ਨੇਕ ਕਮਾਈ ਚੋਂ ਕੁਛ ਨਾ ਕੁਛ ਪਾਣਾ ਚਾਹੀਦਾ ਹੈ, ਜੋ ਆਪਾਂ ਆਪਣੇ ਬੱਚਿਆਂ ਲਈ, ਆਪਣੇ ਸਾਰੇ ਆਪਣੇ ਭੈਣ ਭਾਈ ਆਪਾਂ ਜੇ ਮਿਲ ਜੁਲ ਕੇ ਆਪਾਂ ਆਪਣੇ ਸਮਾਜ ਨੂੰ ਉੱਚਾ ਚੱਕਾਂਗੇ, ਤਾਂ ਆਪਾਂ ਕਿਤੇ ਦੀ ਕਿਤੇ ਲੈ ਕੇ ਜਾ ਸਕਦੇ ਹਾਂ ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ। ਠੀਕ ਹੈ, ਮੈਂ ਬਸ ਇਹੀ ਕਹਿਣਾ ਚਾਹਨਾ।
ਅਕਸਰ ਕੋਈ
ਜੋੜ ਸਕਦੇ ਆ ਇਹਨਾਂ ਨੂੰ।
ਤੁਸੀਂ ਨਾ, ਆਪਾਂ ਕੁਛ ਹਰ ਇੱਕ ਲੇਡੀਜ਼ ਨਾ ਘਰੇ ਕੁਛ ਨਾ ਕੁਛ ਸੇਵਿੰਗਸ ਕਰਦੇ ਆ, ਚਾਹੇ ਤੁਸੀਂ 100 ਰੁਪਇਆ ਜੋੜਦੇ ਹੋ, 50 ਜੋੜਦੇ ਹੋ, 200 ਜੋੜਦੇ ਹੋ, ਇੱਕ ਆਪਣਾ ਇੰਡੀਵਿਜੂਅਲ ਅਕਾਊਂਟ ਖੁਲਵਾਓ। ਕਿਸੇ ਵੀ ਬੈਂਕ 'ਚ ਖੁਲਵਾਓ, ਜ਼ਰੂਰੀ ਨਹੀਂ ਤੁਹਾਨੂੰ HDFC ਖੁਲਵਾਉਣਾ, PNB 'ਚ ਖੁਲਵਾਓ, ਜਿਹੜਾ ਬੈਂਕ ਤੁਹਾਨੂੰ ਅੱਛਾ ਲੱਗਦਾ ਹੈ।
ਨਹੀਂ, ਤੁਹਾਡੇ 'ਚ ਹੀ ਖੁਲਾਵਾਂਗੇ, ਐਂ ਦੱਸ ਦਿਓ ਵੀ ਕੌਣ ਕੌਣ ਖਾਤਾ ਖੁਲਾਊਗਾ, ਹੱਥ ਖੜਾ ਕਰਕੇ। ਉਹ ਦੋ ਬੱਚੇ ਤਾਂ।
ਠੀਕ ਹੈ, ਤੁਸੀਂ ਆਪਣੀ ਸੇਵਿੰਗ ਜੋ ਇਕੱਠੀ ਕਰਦੇ ਹੋ ਨਾ, ਤੁਸੀਂ ਸਪੋਜ਼ ਹਫਤੇ 'ਚ 100 ਰੁਪਏ ਇਕੱਠਾ ਕਰਦੇ ਹੋ, ਮਹੀਨੇ 'ਚ 500, 1000 ਇਕੱਠਾ ਕਰਦੇ ਹੋ, ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਉਹੀ ਪੈਸਾ ਤੁਹਾਡੇ ਬੱਚਿਆਂ ਤੇ, ਤੁਹਾਡੇ ਆਪਣੇ ਤੇ ਕੰਮ ਆਏਗਾ। ਕੱਲ ਤੁਹਾਡੇ ਬੱਚੇ ਦੀ ਸਟੱਡੀ ਤੇ, ਆਪਣੇ ਘਰ ਨੂੰ ਸਵਾਰਨ ਤੇ ਤੁਹਾਨੂੰ ਮਦਦ ਕਰੇਗਾ, ਠੀਕ ਹੈ ਨਾ? ਤੁਸੀਂ ਸੇਵਿੰਗ ਦੀ ਆਦਤ ਪਾਓ। ਤੁਸੀਂ ਰੈਗੂਲਰ ਨਹੀਂ ਆ ਸਕਦੇ, ਘਰੇ ਇੱਕ ਛੋਟਾ ਗੋਲਕ ਲਗਾਓ। ਸਪੋਜ਼ ਤੁਹਾਡੇ ਕੋਲ 50 ਆ ਗਏ, 100 ਆ ਗਏ, ਉਸ 'ਚ ਇਕੱਠਾ ਕਰੋ, ਮਹੀਨੇ ਬਾਅਦ ਉਹਨੂੰ ਖੋਲੋ, ਉਹ ਪੈਸਾ ਬੈਂਕ 'ਚ ਡਿਪੋਜ਼ਿਟ ਕਰਾਓ। ਥੋੜੇ ਥੋੜੇ ਪੈਸੇ ਨਾਲ ਹੀ ਪੈਸਾ ਵੱਧਦਾ ਹੈ। ਠੀਕ ਹੈ, ਠੀਕ ਹੈ ਸਰ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ।
ਮੁਦਰਾ ਲੋਨ ਹੋ ਸਕਦਾ ਇਹਨਾਂ ਦਾ ਕੋਈ? ਜਾਂ ਕੋਈ ਜਿਵੇਂ ਕਿਸੇ ਨੇ 50,000 ਦਾ ਕੋਈ
ਹਾਂਜੀ, ਸਾਰਾ ਕੁਝ ਹੋ ਜਾਂਦਾ ਹੈ, ਬਟ ਉਹ ਬੈਨੀਫੀਸ਼ੀਅਰੀ ਨੂੰ ਪੈਸਾ ਜਾਂਦਾ ਹੈ, ਜਿਵੇਂ ਆਪਾਂ ਕੋਈ ਪ੍ਰੋਜੈਕਟ ਸ਼ੁਰੂ ਕਰਦੇ ਹਾਂ।
ਹਾਂ, ਉਹੀ, ਉਹੀ।
ਹਾਂਜੀ, ਹੋ ਜਾਏਗਾ ਜੀ, ਹਾਂ, ਉਹ ਕੋਈ ਦਿੱਕਤ ਨਹੀਂ ਹੈ।
ਸਾਨੂੰ ਦੱਸ ਦਿਓ ਗੱਲ ਮਾੜਾ ਜਿਹਾ।
ਨਹੀਂ, ਐਕਚੁਅਲੀ ਉਹ ਵਰਟੀਕਲੀ ਅਲੱਗ ਹੈ।
ਅੱਛਾ, ਠੀਕ ਹੈ।
ਹਾਂ, ਉਹ ਟੀਮ ਜੇ ਤੁਸੀਂ ਜਦੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮੇਰੇ ਸਾਹਿਬ ਦਾ। ਤੇ
ਹਾਂਜੀ।
ਕਾਰਨ ਕੀ ਹੈ ਵੀ ਇਹ ਲਗਾਤਾਰ ਹੁਣ ਆਪਣੇ ਇੱਧਰ ਗਊਸ਼ਾਲਾ ਸੀ ਜਾਂ ਹੋਰ ਜਿੱਥੇ ਵੀ ਕੋਈ ਸਮਾਜਿਕ ਪ੍ਰੋਗਰਾਮ ਹੁੰਦੇ ਨੇ, ਇਹ ਲਗਾਤਾਰ ਸਹਿਯੋਗ ਕਰਦੇ ਨੇ। ਆਪਾਂ ਅੱਖਾਂ ਦੇ ਕੈਂਪ ਲਾਏ ਉੱਥੇ ਵੀ, ਮਤਲਬ ਕਹਿਣ ਦਾ ਭਾਵ ਕੀ ਹੈ ਵੀ ਜਿਨ੍ਹਾਂ ਦੇ ਜਿਸ ਤਰ੍ਹਾਂ ਇਹ ਬੈਂਕ ਦੇ ਵਿੱਚ ਵੀ ਹੈ ਵੀ ਜਿੰਨੀਆਂ ਵੀ, ਕਿਉਂਕਿ ਆਪਣੇ ਕੋਲੇ ਕੀ ਹੈ ਵੀ ਆਪਣਾ ਜਿਹੜਾ ਸਿਸਟਮ ਸੀ ਪਹਿਲਾਂ, ਅੱਜ ਤੋਂ 20 ਸਾਲ, 30 ਸਾਲ ਪਹਿਲਾਂ ਆਪਣਾ ਆੜ੍ਹਤੀ ਦਾ ਸਿਸਟਮ ਸੀਗਾ, 2 ਰੁਪਏ ਸੈਂਕੜੇ ਦਾ, 3 ਰੁਪਏ ਸੈਂਕੜੇ ਦਾ। ਤੁਸੀਂ ਵੀ ਦੇਖਿਆ ਨਾ, ਜਿਹੜੀਆਂ ਛੋਟੀਆਂ ਕਮੇਟੀਆਂ ਚੱਲਦੀਆਂ ਨੇ, ਮਾਈਕਰੋ ਕਮੇਟੀਆਂ ਚੱਲਦੀਆਂ ਨੇ, ਉਹ 'ਚ ਕਿੰਨਾ ਵਿਆਜ ਹੁੰਦਾ ਹੈ? 5 ਰੁਪਏ ਸੈਂਕੜਾ। ਬੈਂਕਿੰਗ ਨਾਲ ਜੋੜਨ ਦਾ ਇਹ ਫਾਇਦਾ ਹੁੰਦਾ ਵੀ ਤੁਹਾਡਾ ਪੈਸਾ ਤੁਹਾਡੇ ਕੋਲੇ ਹੈ ਤੇ ਤੁਹਾਡੇ ਨਾਲ ਕੋਈ ਠੱਗੀ ਨਹੀਂ ਹੋਊਗੀ। ਜਿਹੜਾ ਹੁਣ ਅਗਲਾ ਕਹਿੰਦਾ ਵੀ 10,000 ਦੁੱਗਣੇ ਕਰ ਲਓ, ਤਿੱਗਣੇ ਕਰ ਲਓ, ਉਹ ਸਾਰਾ।